ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਲਾਉਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ ਮੈਂ। ਜਲੂਸ ਕੱਢੂ ਤੇਰਾ ਮੈਂ।
ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ।
ਹੱਦ ਹੋਈ, ਤੂੰ ਜਾਣਦਾ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ।
ਵੇਖ ਲੈ।
ਹੁਣੇ ਹੀ ਨਹੀਂ ਤੇ ਦਾੜ੍ਹੀ ਪਟਾ ਲਈ।
ਕਿੰਨੇ?
ਹਾਂ, ਆਹੋ, ਆਹੋ।
ਧਿਆਨ ਨਾਲ।
ਉਹ ਜਾ ਕੰਮ ਕਰ ਆਪਣਾ।
ਧਿਆਨ ਨਾਲ ਬੋਲ।
ਕੋਈ ਨਹੀਂ ਯਾਰ।
ਹਾਂ, ਬਣਾਈ ਆ।
ਵੀਡੀਓ।
ਬਣਾਈ ਆ। ਕਿੱਦਾਂ ਬੋਲਦਾ? ਬੋਲਦਾ ਕਿੱਦਾਂ ਤੂੰ? ਕੁੱਟ, ਕੁੱਟ, ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ।
ਗਲਤ ਕਿਉਂ ਬੋਲੇ ਹੋ?
ਉਹ ਹੱਥ ਲਾ। ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹੱਥ ਲਾ।
ਇੱਜ਼ਤਦਾਰ ਬੰਦਾ।
ਹੱਥ ਲਾ ਤੂੰ।
ਵੱਡਾ ਦਾੜ੍ਹੀ।
ਗਾਂਹ ਵਧ, ਗਾਂਹ ਵਧ।
ਮੈਂ ਬਹਾਊਂਗਾ ਨਹੀਂ।
ਦਾੜ੍ਹੀ
ਮੈਂ ਬਹਾਊਂਗਾ ਨਹੀਂ।
ਉਂਗਲ ਨਹੀਂ ਉਠਾਉਣੀ ਮੇਰੇ ਤੇ।
ਹਾਂ, ਦਾੜ੍ਹੀ ਮੇਰਾ।
ਤੂੰ
ਦਾੜ੍ਹੀ ਪੁੱਟਣ ਲੱਗੀ ਸਾਲ ਹੈ ਜੀ। ਕਾਨੂੰਨ ਨਹੀਂ ਭੰਗ ਹੋਣ।
ਨਹੀਂ, ਨਹੀਂ।
ਰਿਕਾਰਡਿੰਗ ਕਰੋ।
ਨਾ ਹੋਣ ਦੇਈਂ।
ਤਰੀਕੇ ਨਾਲ ਲਵਾਉਂਗਾ, ਏਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਤਰੀਕੇ ਨਾਲ, ਪਾਸੇ ਦੇ ਹੀ ਆ, ਪਾਸੇ ਦੇ ਆ।
ਸਾਈਡ ਤੇ ਲੱਗੀ ਆ।
ਪਾਸੇ ਦੇ ਆ, ਪਾਸੇ ਦੇ ਆ, ਪਾਸੇ ਦੇ ਆ।
ਮੇਰੀ ਗੱਲ ਸੁਣ ਲਾ, ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਜਿੱਥੇ ਮਰਜ਼ੀ ਜ਼ੋਰ ਲਾ ਲਈ।
ਮੈਂ ਨਾ, ਮੈਂ ਕਰੂੰਗਾ, ਮੈਂ ਲਾ ਲੂੰਗਾ, ਮੈਂ ਲਾਊਂਗਾ।
ਵੇਖੀਂ ਤੈਨੂੰ ਭਜਾਉਂਦਾ ਕਿੱਦਾਂ।
ਕੋਈ ਨਹੀਂ, ਆਇਆ।
ਫੜ ਲੈ ਤੇਰਾ ਮੁੰਡਾ।
ਆਇਆ, ਘਰੇ ਫੜ ਲਾ।
ਦੋਸ਼ੀ ਮੇਰਾ।
ਘਰੇ ਫੜ ਲਾ।
ਫੜ ਲਈ।
ਤੱਤਾ, ਤੱਤਾ, ਤੱਤਾ। ਇਲਾਕੇ ਦਾ ਥਾਣੇਦਾਰ ਹੋ ਗਿਆ ਸਰਪੰਚ ਸਾਹਿਬ ਨਾਲ ਤੱਤਾ ਤੇ ਮੌਕੇ ਦੇ ਉੱਤੇ ਫਿਰ ਇਕੱਠੀ ਹੋ ਗਈ ਪੰਚਾਇਤ। ਤੁਸੀਂ ਆਪ ਹੀ ਦੇਖ ਲਵੋ, ਤਰਨਤਾਰਨ ਦੇ ਨੌਸ਼ਹਿਰਾ ਪੁੰਨੂ ਇਲਾਕੇ ਦੇ ਵਿੱਚ ਕਿਵੇਂ ਪੈ ਗਿਆ ਪੰਗਾ। DAINIKMAIL PUNJABI TV ਦੇ ਲਈ ਅਮਨ ਤੱਕੜ ਦੀ ਰਿਪੋਰਟ।
ਸਰਪੰਚ ਸਾਹਿਬ ਨੂੰ ਇਹਨਾਂ ਰੇਹੜੀਆਂ ਵਾਲਿਆਂ ਨੇ ਫੋਨ ਕੀਤਾ, ਸਰਪੰਚ ਸਾਹਿਬ ਉੱਥੇ ਸਰਦਾਰ ਤਰਸੇਮ ਸਿੰਘ ਗਏ ਆ ਤੇ ASI Gajjan Singh ਨੇ ਬੁਰਾ ਭਲਾ ਇਹਨਾਂ ਦੇ ਬੋਲਣ ਤੋਂ ਪਹਿਲਾਂ ਹੀ ਕਹਿ ਤਾ ਵਾ। ਤੇ ਕੱਲ੍ਹ ਉਹਨਾਂ ਮੈਨੂੰ ਫੇਰ ਸੱਦਿਆ ਤੇ ਇਹ ਉੱਥੇ ਗੱਡੀਆਂ ਲੈ ਕੇ ਘੁੰਮਦੇ ਸੀ ਤੇ ਬਾਕੀ ਉੱਥੇ ਭਈਆਂ ਦੀਆਂ ਸਾਰਿਆਂ ਦੀ ਜਿਹੜੇ ਮਹੀਨਾ ਦਿੰਦੇ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਤੇ ਉਹਨਾਂ ਨੂੰ ਕੁਛ ਨਹੀਂ ਆਖਿਆ। ਤੇ ਮੈਂ ਰੇਹੜੀਆਂ ਵਾਲਿਆਂ ਦੇ ਕੋਲ ਗਿਆ ਤੇ ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਆ ਜਾਓ, ਮੈਂ ਖੜ੍ਹਾ ਹਾਂ ਤੇ ਤੁਸੀਂ, ਮੈਂ ਕਿਹਾ ਜੇ ਇਹਨਾਂ ਦੀਆਂ ਡੱਕਣੀਆਂ ਤੇ ਸਾਰਿਆਂ ਦੀਆਂ ਡੱਕੋ। ਤੇ ਇਹਦੇ ਵਿੱਚ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਜੀ, ਸਾਡੇ ਮੋਹਤਬਰਾਂ ਨੂੰ ਇਸ ਤਰ੍ਹਾਂ ਬੋਲਦੇ ਆ, ਅਸੀਂ ਤੇ ਸਾਰੇ ਮੋਹਤਬਰ ਇਕੱਠੇ ਹੋ ਕੇ ਵੀ ਜੇ ਇਸ ਤਰ੍ਹਾਂ ਦੀ ਕਾਰਵਾਈ ਕਰਨਗੇ ਤੇ ਅਸੀਂ ਉੱਥੇ ਚੌਂਕੀ ਦੇ ਅੱਗੇ ਧਰਨਾ ਵੀ ਲਾਵਾਂਗੇ ਤੇ ਅੱਡੇ ਦੇ ਵਿੱਚ ਉਹਨਾਂ ਦੀ ਮਦਦ ਵਾਸਤੇ ਵੀ ਖਲੋਵਾਂਗੇ। ਜੋ ਇਹਨਾਂ ਦੀ ਕਾਰਵਾਈ ਇਹ ਕਰ ਦੇਣ, ਜੋ ਸਾਡੀ ਕਾਰਵਾਈ ਬਣਦੀ ਆ ਉਹ ਅਸੀਂ ਕਰਾਂਗੇ। ਇਹ ਜੀ ਅਸੀਂ ਸਾਰੇ ਪ੍ਰਸ਼ਾਸਨ ਨੂੰ ਚਿੱਠੀਆਂ ਵੀ ਕੱਢੀਆਂ ਵਾ, ਸ਼੍ਰੋਮਣੀ ਕਮੇਟੀ ਨੂੰ ਵੀ ਕੱਢੀ ਆ ਆਪਣੀ ਚਿੱਠੀ, ਤੇ ਅਸੀਂ ਸੰਘਰਸ਼ ਗਾਂਹ ਤੇਜ਼ ਕਰਾਂਗੇ ਜੇ ਸਾਡੇ ਮੋਹਤਬਰਾਂ ਨੂੰ ਇਸ ਤਰ੍ਹਾਂ ਹੀ ਮਾੜਾ ਚੰਗਾ ਬੋਲਣਗੇ। ਤੇ ਅਸੀਂ, ਸਾਡੀਆਂ ਦਰੀਆਂ ਤਿਆਰ ਆ, ਉਹ ਬਾਹਰੋਂ ਮਜ਼ਦੂਰ ਆਉਂਦੇ ਆ, ਆਪਣੇ ਉਹਨਾਂ ਦੀਆਂ ਰੇਹੜੀਆਂ ਨੂੰ ਆਂਦੇ ਵੀ ਬਾਹਰ ਲੈ ਜਾਓ ਤੇ ਜਾਂ ਆਪਣੇ ਪਿੰਡ ਜਾ ਕੇ ਵੇਚੋ, ਤੇ ਬਾਕੀ ਭਈਏ ਸਾਰੇ ਉਹ ਗੱਡੀ ਦੇ ਉੱਥੇ ਅੱਡੇ ਦੇ ਵਿੱਚ ਹੀ ਲਾਉਂਦੇ ਆ ਜੀ।
ਉਹ ਮਸਲਾ ਇਹ ਜੀ, ਇਹ ਇੱਥੇ ਨਾ ਮਜ਼ਦੂਰ ਆਉਂਦੇ ਵਿਚਾਰੇ, ਉਹ ਰੇਹੜੀਆਂ ਲਾਉਂਦੇ ਆ, ਬਾਹਰੋਂ ਪੱਟੀ ਤੋਂ ਆਉਂਦੇ ਆ, ਫਰੂਟ ਵੇਚਦੇ ਆ ਤੇ ਸਬਜ਼ੀ ਵੇਚਦੇ ਆ। ਉਹਨਾਂ ਨੂੰ ਇਹ ਧਮਕੀਆਂ ਦਿੰਦਾ ਸੀ ਵੀ ਮੈਂ ਇੱਥੇ ਤੁਹਾਡੀਆਂ ਲੱਗਣ ਨਹੀਂ ਦੇਣੀਆਂ ਰੇਹੜੀਆਂ। ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ, ਮੈਨੂੰ ਫੋਨ ਕੀਤਾ ਵੀ ਅੰਕਲ ਜੀ ਆਹ ਗੱਲਬਾਤ ਆ ਵੀ ਫਲਾਣੇ ਬੰਦਿਆਂ ਨੇ ਦਰਖਾਸਤ ਦਿੱਤੀ ਸੀ ਤੇ ਇਹ ਉਹਨਾਂ ਬੰਦਿਆਂ ਨੇ ਸ਼ਰੇਆਮ ਵਿੱਚ ਸੜਕ ਦੇ ਲਾਉਂਦੇ, ਉਹਨਾਂ ਨੂੰ ਕੁਛ ਨਹੀਂ ਆਂਦਾ, ਸਿਰਫ ਇਹ ਤਿੰਨਾਂ ਬੰਦਿਆਂ ਨਾਲ ਲਾਗ ਡਾਟ ਹੈ ਇਹਦੀ, ਸਿਰਫ ਇਹ ਮਹੀਨਾ ਨਹੀਂ ਦਿੰਦੇ ਉਹਨੂੰ, ਜੇ ਮਹੀਨਾ ਦੇਣ ਫਿਰ ਇਹਨਾਂ ਨੂੰ ਵੀ ਨਹੀਂ ਕੁਛ ਆਖੂਗਾ। ਇਹਨਾਂ ਤੋਂ ਮੰਗਦਾ ਪੈਸੇ, ਇਹ ਦਿੰਦੇ ਨਹੀਂ। ਇਹ ਆਂਦਾ ਮੈਂ ਤੁਹਾਡੀਆਂ ਇੱਥੇ ਲੱਗਣ ਨਹੀਂ ਦੇਣੀਆਂ, ਹੋਰ ਕਿਸੇ ਨਾਲ ਵਿਤਕਰਾ ਨਹੀਂ ਇਹਨਾਂ ਦਾ। ਤੇ ਇਹ ਮੈਂ ਜਗਿਆ ਵਾਂ, ਇਹਨੇ ਮੇਰੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਆ, ਉੱਥੇ ਬੋਲਿਆ, ਗਲਤ ਸ਼ਬਦ ਬੋਲੇ ਇਹਨੇ ਮੇਰੇ, ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ। ਇਹ ਸਭ ਕੁਝ ਇਹਨੇ ਮੇਰੇ ਨਾਲ ਵਧੀਕੀ ਕੀਤੀ ਉੱਥੇ। ਹੋਰ ਲਾਗੇ ਮੇਰੇ ਸ਼ਰਮਾ ਜੀ ਖਲੋਤਾ ਵਾ, ਉਹਨਾਂ ਨੂੰ ਬੇਸ਼ੱਕ ਪੁੱਛ ਲਓ, ਇਹਨਾਂ ਦੀ ਦੁਕਾਨ ਆ ਲਾਗੇ, ਵੀ ਕੀ ਕੁਛ, ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋਂ ਹੀ ਬੋਲਣ ਡਿਆ ਪਿਆ। ਅਸੀਂ ਤੇ ਸਰਕਾਰ ਗਾੜੀ ਬੇਨਤੀ ਕਰਦੇ ਹਾਂ ਉੱਚ ਅਧਿਕਾਰੀਆਂ ਅਫਸਰਾਂ ਤੋਂ ਵੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂ ਇਹਨੇ ਗਲਤ ਸ਼ਬਦ ਬੋਲੇ ਆ ਮੇਰੇ ਬਰਖਲਾਫ। ਮੇਰੇ ਦਾੜੇ ਦੀ ਇਹਨੇ ਨੌਲੀ ਆਂਦਾ ਮੈਂ ਦਾੜੀ ਪੁੱਟ ਕੇ ਤੇ ਹੱਥ 'ਚ ਫੜਾ ਦੂੰ ਤੇਰੇ, ਜੇ ਕੋਈ ਇਹਨਾਂ ਬਾਰੇ ਗੱਲ ਕੀਤੀ। ਅਜੇ ਅਸੀਂ ਤੇ ਗੱਲ ਕਰਨੀ ਸੀ ਤੇ ਪਹਿਲੋਂ ਹੀ ਮੇਰੇ ਤੇ ਵਰਨ ਡੈ ਪਿਆ ਵਾ। ਇਹ ਕਰਕੇ ਅਸੀਂ ਸਰਕਾਰ ਕੋਲ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਨਹੀਂ ਤੇ ਲਾਗੇ ਸਾਰਿਆਂ ਨੇ ਰੌਲਾ ਪਾਇਆ, ਇਸ ਗੱਲ ਦਾ ਵਿਰੋਧ ਕੀਤਾ ਵੀ ਤੂੰ ਕਿਸ ਤਰ੍ਹਾਂ ਬੋਲਦਾ ਵਾ। ਫਿਰ ਇਹ ਪਹਿਲੋਂ ਸਿਵਲ ਵਰਦੀ ਦੇ ਵਿੱਚ ਹੀ ਮੁੜ ਕੇ ਵਰਦੀ ਪਾ ਕੇ ਆਇਆ। ਇਹਦਾ ਅਕਸਰ ਇਹ ਹੀ ਵੀ ਇਹ ਆਖਣਗੇ ਵੀ ਮੇਰੀ ਵਰਦੀ ਨੂੰ ਪੈ ਗਿਆ। ਹਾਂ ਕਾਰਨ ਹੋਇਆ ਸਾਰਾ ਕੁਝ ਪਹਿਲੋਂ ਸਿਵਲ ਦੇ ਵਿੱਚ ਹੀ। ਤੇ ਬੰਦੇ ਜਿਹੜੇ ਆ ਉਹਨਾਂ ਦੀ ਦੁਕਾਨ ਤੇ ਬਹਿੰਦਾ ਏ, ਜਿਹੜੇ ਆਮ ਪਾਰਟੀ ਦੇ ਬੰਦੇ ਆ ਉਹਨਾਂ ਦੀ ਦੁਕਾਨ ਤੇ ਬਹਿੰਦਾ, ਬਹਿ ਕੇ ਉੱਥੋਂ ਸਾਰੀ ਪਲੈਨਿੰਗ ਚੱਲਦੀ ਆ ਵੀ ਕੀ ਕਰਨਾ ਇੱਥੇ। ਇਹ ਮਜ਼ਦੂਰਾਂ ਗਰੀਬਾਂ ਨੂੰ ਤੰਗ ਕਰਦਾ ਤੇ ਦੂਜਿਆਂ ਤੋਂ ਇਹ ਮਹੀਨਾ ਲੈਂਦਾ ਵਾ, ਕਿਸੇ ਤੋਂ ਜੂਸ ਮੰਗਾ ਲਿਆ, ਕਿਸੇ ਤੋਂ ਕੁਛ ਮੰਗਾ ਲਿਆ। ਹੋਰ ਗਾੜੀ ਸ਼ਰਮਾ ਹੋਣਾ ਨੂੰ ਪਤਾ ਵੀ ਉੱਥੇ ਕੀ ਕੁਛ ਹੋਇਆ।
ਭਾਈ ਮੇਰਾ ਨਾਮ ਨਿਸ਼ਾਨ ਸਿੰਘ ਆ। ਅਸੀਂ ਪੱਟੀ ਤੋਂ ਭਾਜੀ ਆਉਂਦੇ ਆ ਤੇ ਨੌਸ਼ਹਿਰਾ ਪੰਨੂਆਂ ਵਿਖੇ ਫਰੂਟ ਵੇਚਣ ਆਉਂਦੇ ਆ। ਸਾਡੀਆਂ ਤਿੰਨ ਗੱਡੀਆਂ ਵਾ। ਅਸੀਂ ਭਾਜੀ ਕੱਲ ਫਰੂਟ ਵੇਚਣ ਆਏ ਵਾਂ। ਇਹਨੇ ਭਾਈ ਜਦੋਂ ਗੱਜਣ ਸਿੰਘ ਆਇਆ ਵਾ, ਇਹਨੇ ਭਈਆਂ ਨੂੰ ਭਾਜੀ ਕੁਝ ਨਹੀਂ ਕਿਹਾ। ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਕੱਢੀਆਂ ਵਾ। ਅਸੀਂ ਸਰਦਾਰ ਤਰਸੇਮ ਸਿੰਘ ਜੋ ਨੌਸ਼ਹਿਰਾ ਪੰਨੂਆਂ ਦੇ ਸਰਪੰਚ ਵਾ, ਉਹਨਾਂ ਨੂੰ ਫੋਨ ਕੀਤਾ ਵਾ। ਉਹ ਅਜੇ ਆ ਕੇ ਖਲੋਤੇ ਹੀ ਆ। ਇਹਦੇ ਗੱਜਣ ਸਿੰਘ ਦੇ ਪਤਾ ਨਹੀਂ ਕੀ ਮਨ ਦੇ ਵਿੱਚ ਆਇਆ ਕੀ ਨਹੀਂ, ਇਹਨਾਂ ਨੇ ਸਰਪੰਚ ਸਾਹਿਬ ਤੱਕ ਬਹੁਤ ਜ਼ਿਆਦੀ ਉਹਨਾਂ ਨੂੰ।
ਗੱਜਨ ਸਿੰਘ ਕੌਣ ਆ ਜੀ?
ਗੱਜਣ ਸਿੰਘ ਭਾਈ ਇਹ ਚੌਂਕੀ ਇੰਚਾਰਜ ਆ ਇੱਥੋਂ ਦੇ ਨੌਸ਼ਹਿਰਾ ਪੰਨੂਆਂ ਦੇ। ਉਹਨਾਂ ਨੇ ਬਹੁਤ ਜ਼ਿਆਦੀ ਮਤਲਬ ਸ਼ਬਦਾਵਲੀ ਇਹਨਾਂ ਨੂੰ ਵਰਤੀ ਵਾ ਵੀ ਮੈਂ ਐਂ ਕਰ ਦੂੰ, ਮੈਂ ਤੁਹਾਡੀ ਦਾੜੀ ਪੁੱਟ ਦੂੰ, ਐਂ ਕਰ ਦੂੰਗਾ। ਤੇ ਭਾਜੀ ਉਹਨਾਂ ਨਾਲ ਐਡਾ ਵਤੀਰਾ ਕਰਨ ਦਾ, ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ?
ਐਨੇ ਐਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ। ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ, ਫਿਰ ਇਹੋ ਕੋਈ ਆ। ਮਿਹਨਤ ਤੇ ਸਾਨੂੰ ਇਹ ਕਰਨ ਨਹੀਂ ਦਿੰਦਾ। ਕੀ ਪਤਾ ਇਹਦੇ ਕੀ ਮਨ ਦੇ ਵਿੱਚ ਆ ਕੀ ਨਹੀਂ। ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ, ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਅੱਧ ਵਿਚਕਾਰ ਲੱਗੀਆਂ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਭਾਈ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਮੈਂ ਨਾ ਇੱਥੇ 11 ਤਰੀਕ ਨੂੰ ਚੌਕੀ ਇੰਚਾਰਜ ਦਾ ਅਹੁਦਾ ਸੰਭਾਲਿਆ ਸੀ। ਮਾਨਯੋਗ ਐਸਐਸਪੀ ਸਾਹਿਬ ਨੇ ਮੈਨੂੰ ਇੱਥੇ ਲਾਇਆ ਸੀ ਤੇ ਮੈਂ ਵੇਖਿਆ ਕਿ ਬਾਜ਼ਾਰ ਦੇ ਵਿੱਚ ਨਾ ਆਮ ਰੇਹੜੀਆਂ ਤੇ ਸਬਜ਼ੀਆਂ ਵਾਲਿਆਂ ਨੇ ਜਿਹੜਾ ਨਜਾਇਜ਼ ਕਬਜ਼ੇ ਕੀਤੇ ਆ, ਉਹਦਾ ਕਰਕੇ ਜਿਹੜੀਆਂ ਬਠਿੰਡੇ ਤੋਂ, ਫਰੀਦਕੋਟ ਤੋਂ, ਅੰਮ੍ਰਿਤਸਰ ਤੋਂ ਬੱਸਾਂ ਆਉਂਦੀਆਂ ਜਾਂਦੀਆਂ ਨਾ, ਉਹਨਾਂ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ, ਜਾਮ ਲੱਗ ਜਾਂਦਾ ਹੈ। ਮੈਂ ਉਹਦਾ ਕਰਕੇ ਸਾਰਿਆਂ ਨੂੰ ਪਹਿਲਾਂ ਹੱਥ ਜੋੜ ਕੇ ਅਪੀਲ ਕੀਤੀ ਵੀ ਆਪਣੀਆਂ ਜਿਹੜੀਆਂ ਰੇਹੜੀਆਂ ਵਾ, ਸਬਜ਼ੀ ਮੰਡੀ ਉੱਥੇ ਬਾਹਰ ਮੰਡੀ ਬਣੀ ਆ, ਵੀ ਉਹਦੇ ਵਿੱਚ ਲੈ ਜਾਓ, ਉਹਦੇ ਵਿੱਚ ਜਾ ਕੇ ਆਪਣਾ ਸੌਦਾ ਪੱਤਾ ਵੇਚ ਲਓ ਆਪਣਾ। ਇਹਨਾਂ ਸਾਰਿਆਂ ਨੂੰ ਅਪੀਲ ਕੀਤੀ, ਫਿਰ ਮੈਂ ਇਹਨਾਂ ਨੂੰ ਸਮਝਾਇਆ ਵੀ, ਫਿਰ ਮੈਂ ਉੱਦਣ ਇਹਨਾਂ ਨੂੰ ਦਬਕਾ ਵੀ ਮਾਰਿਆ ਵੀ ਨਹੀਂ ਯਾਰ, ਇੱਥੇ ਮਤਲਬ ਅਲਾਊਡ ਨਹੀਂ ਆ, ਜਾਮ ਲੱਗ ਜਾਂਦਾ ਵਾ। ਇਹ ਗੱਲ ਹੋਈ। ਇਹਦੇ ਤੋਂ ਫਿਰ ਸਰਪੰਚ ਤਰਸੇਮ ਸਿੰਘ ਜੀ ਆਏ, ਉਹ ਕਹਿੰਦੇ ਜੀ ਰੇਹੜੀਆਂ ਮੈਂ ਲਵਾਈਆਂ, ਤੇ ਮੈਂ ਕਿਹਾ ਜੀ ਇਹ ਗੈਰ ਕਾਨੂੰਨੀ ਆ। ਆਪਾਂ ਕਿਸੇ ਖੁੱਲ੍ਹੇ ਥਾਂ ਤੇ ਲਵਾ ਸਕਦੇ ਆ, ਆਪਾਂ ਸੜਕ ਦੇ ਉੱਤੇ ਰੇਹੜੀਆਂ ਨਹੀਂ ਲਵਾ ਸਕਦੇ ਵੀ ਸੜਕ ਦੀ ਆਵਾਜਾਈ ਬੰਦ ਹੁੰਦੀ ਹੈ। ਬਸ ਇੰਨੀ ਗੱਲ ਹੋਈ ਹੈ, ਬਾਕੀ ਕੋਈ ਉਹਦੀ ਸ਼ਾਨ ਦੇ ਖਿਲਾਫ ਗੱਲ ਨਹੀਂ ਕੀਤੀ, ਕੋਈ ਕਿਸੇ ਦੇ ਖਿਲਾਫ ਨਹੀਂ ਕੀਤੀ। ਇਹਦੇ ਬਾਰੇ ਮੈਂ ਸੀਨੀਅਰ ਅਫਸਰਾਂ ਨੂੰ ਵੀ ਦੱਸਿਆ ਹੋਇਆ।